ਸਤਿ ਸ੍ਰੀ ਅਕਾਲ। ਤਸਵੀਰਾਂ ਇਸ ਸਮੇਂ ਦੀਆਂ ਤੁਹਾਨੂੰ JALALABAD ਹਲਕੇ ਦੇ ਪਿੰਡ ਪਾਕਾ ਤੋਂ ਦਿਖਾ ਰਹੇ ਹਾਂ, ਜਿੱਥੇ ਕੱਲ ਇੱਕ ਪਿਓ ਪੁੱਤ ਦਾ ਖੇਤਾਂ ਦੇ ਵਿੱਚ ਪਾਣੀ ਦੀ ਵਾਰੀ ਲਾ ਰਹੇ ਦੇ ਸਮੇਂ ਬੜੀ ਹੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਗੋਲੀਆਂ ਮਾਰ ਕੇ ਪਿਓ ਪੁੱਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਤਾਂ ਇਹ ਤਸਵੀਰਾਂ ਨੇ ਅਵਤਾਰ ਸਿੰਘ ਦੇ ਪਰਿਵਾਰ ਦੀਆਂ। ਅਵਤਾਰ ਸਿੰਘ ਦੇ ਘਰ ਇਸ ਟਾਈਮ ਮੌਜੂਦ ਹੈਗੇ ਆ। ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਜਾਣਨ ਦੀ ਕੋਸ਼ਿਸ਼ ਕਰਦੇ ਆ ਕਿ ਆਖਿਰਕਾਰ ਪੂਰਾ ਮਾਮਲਾ ਕੀ ਸੀ, ਕਿਸ ਗੱਲ ਨੂੰ ਲੈ ਕੇ ਦੋਨਾਂ ਅ, ਧਿਰਾਂ ਦੇ ਵਿੱਚ ਜਿਹੜਾ ਹੈਗਾ ਅ, ਰੰਜਿਸ਼ ਚੱਲ ਰਹੀ ਸੀ। ਜੀ ਬੀਬੀ, ਕੀ ਮਾਮਲਾ ਸੀ, ਰੰਜਿਸ਼ ਕਿਹੜੀ ਗੱਲ ਦੀ ਸੀ?
ਕੋਈ ਨਹੀਂ, ਕੋਈ ਰਸਨ ਨਹੀਂ। ਪਾਣੀ ਅੱਠੀਂ ਦਿਨੀ ਵਾਰੀ ਲਾਉਂਦੇ ਸੀ। ਕੋਈ ਰਸਨ ਨਹੀਂ, ਘਰੋਂ ਤੇ ਪਾਣੀ ਲਾਉਣ ਗਏ। ਉਹਨਾਂ ਨੂੰ ਰਸਨ ਦਾ ਪਤਾ ਹੋਵੇ, ਕੋਈ ਉਹਨਾਂ ਦੇ ਦਿਲ 'ਚ ਮਾਂ ਪਾਪ ਹੋਵੇ, ਸਾਨੂੰ ਕੋਈ ਪਤਾ ਨਹੀਂ। ਅੱਡੇ ਸੀ ਉਹਨੂੰ ਦੀ ਉੱਚੇ ਨੀਵੇਂ ਥਾਂ ਉਹਨੂੰ ਚੁੱਕਦੇ ਸੀ। ਅਸੀਂ ਨਹੀਂ ਹਾਂ ਚੁ ਚੁੱਕਣ ਜੋਗੀਆਂ, ਉਹਨੂੰ ਬਾਹਰ ਅੰਦਰ ਖੜਦੇ ਸੀ। ਕੋਈ ਸਾਨੂੰ ਨਹੀਂ ਪਤਾ, ਕੋਈ ਅਸੀਂ ਕੋਈ ਲੜਾਈ ਝਗੜਾ ਨਹੀਂ ਕੀਤਾ ਸੀ।
ਤਸਵੀਰਾਂ ਜਿਹੜੀਆਂ ਹੈਗੀਆਂ ਇਹ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਪਾਕਾ ਦੇ ਵਿੱਚੋਂ, ਜਿੱਥੇ ਬੜੀ ਹੀ ਬੇਰਹਿਮੀ ਦੇ ਨਾਲ ਪਿਓ ਪੁੱਤ ਦਾ ਕਤਲ ਕਰ ਦਿੱਤਾ ਗਿਆ। ਤਸਵੀਰਾਂ ਘਰ ਦੀਆਂ ਵੀ ਤੁਹਾਨੂੰ ਅ, ਦਿਖਾਵਾਂਗੇ। ਇਹ ਘਰ ਹੈ, ਹਾਂਜੀ, ਤਾਂ ਇਹ ਘਰ ਦੀਆਂ ਤਸਵੀਰਾਂ ਹੈਗੀਆਂ ਤੁਹਾਨੂੰ ਦਿਖਾਣੇ ਆ, ਜਿੱਥੇ ਅਵਤਾਰ ਸਿੰਘ ਅਤੇ ਉਸ ਦੇ ਅ, ਬੇਟੇ ਦਾ ਇਹ ਘਰ ਹੈਗਾ। ਦੱਸ ਦਈਏ ਕਿ ਘਰ ਦੇ ਵਿੱਚ ਇਹ ਦੋ ਅ, ਮੈਂਬਰ ਹੀ ਜਿਹੜੇ ਹੈਗੇ ਆ, ਇਹ ਘਰ ਦਾ ਸਹਾਰਾ ਸਨ ਔਰ ਜਿਹੜੇ ਅ, ਪਰਿਵਾਰ ਦੇ ਵਿੱਚ ਇੱਕ ਹੋਰ ਬੇਟਾ ਹੈਗਾ, ਦੱਸਦੇ ਆ ਕਿ ਉਹ ਅਪਾਹਜ ਹੈ। ਅ, ਦਿਖਾਉਂਦੇ ਆ ਤਸਵੀਰਾਂ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਤਾਂ ਦੱਸ ਦਈਏ ਕਿ ਪੂਰਾ ਦਾ ਪੂਰਾ ਅ, ਇੱਕ ਪਰਿਵਾਰ ਜਿਹੜਾ ਹੈਗਾ ਉਹ ਇਸ ਹਾਦਸੇ ਦੇ ਵਿੱਚ ਉੱਜੜ ਗਿਆ। ਅ, ਪਿਓ ਪੁੱਤ ਦੋਨਾਂ ਦਾ ਗੋਲੀਆਂ ਮਾਰ ਕੇ ਅ, ਜਿਹੜਾ ਹੈਗਾ ਕਤਲ ਕਰ ਦਿੱਤਾ ਗਿਆ ਹੈ। ਅ, ਦੱਸਿਆ ਜਾ ਰਿਹਾ ਕਿ ਜ਼ਮੀਨ ਜਿਹੜੀ ਹੈ ਦੋ ਸਾਲ ਪਹਿਲਾਂ ਹੀ ਇਹਨਾਂ ਦੇ ਵੱਲੋਂ ਠੇਕੇ ਤੇ ਲਈ ਗਈ ਸੀ ਔਰ ਠੇਕੇ ਤੇ ਅ, ਜ਼ਮੀਨ ਜਿਹੜੀ ਲਈ ਗਈ ਸੀ ਉਹ ਜ਼ਮੀਨ ਪਹਿਲਾਂ ਦੋਸ਼ੀਆਂ ਦੇ ਕੋਲੇ ਠੇਕੇ ਤੇ ਸੀ। ਤਾਂ ਇਸੇ ਗੱਲ ਦੀ ਉਹ ਰੰਜਿਸ਼ ਰੱਖਦੇ ਸਨ ਔਰ ਰੰਜਿਸ਼ ਦੇ ਚੱਲਦਿਆਂ ਉਹਨਾਂ ਦੇ ਵੱਲੋਂ ਇਹ ਕਾਰਾ ਜਿਹੜਾ ਹੈਗਾ ਇਹ ਕੀਤਾ ਗਿਆ। ਤਾਂ ਪਰਿਵਾਰ ਦਾ ਹਾਲਾਤ ਜਿਹੜੇ ਆ ਉਹ ਤੁਹਾਨੂੰ ਦਿਖਾ ਰਹੇ ਆ। ਇਹ ਘਰ ਹੈਗਾ। ਅ, ਬੀਬੀ, ਉਹ ਅ, ਕਿੱਥੇ ਹੈ ਇਹਨਾਂ ਦਾ ਬੇਟਾ ਦੂਜਾ? ਤਾਂ ਬਿਲਕੁਲ ਦੱਸ ਦਈਏ ਕਿ ਹੁਣ ਪਰਿਵਾਰ ਦੇ ਵਿੱਚ ਅ, ਸਿਰਫ ਔਰਤਾਂ ਰਹਿ ਗਈਆਂ, ਤਾਂ ਇੱਕ ਅ, ਸ਼- ਪਰਿਵਾਰਕ ਮੈਂਬਰ ਹੈ ਜੋ ਹੈਂਡੀਕੈਪਟ ਹੈ, ਤਾਂ ਉਹ ਚੱਲ ਫਿਰ ਨਹੀਂ ਸਕਦੇ। ਤਾਂ ਪਰਿਵਾਰ ਦਾ ਅ, ਰੋ ਰੋ ਬੁਰਾ ਹਾਲ ਹੈ। ਤਾਂ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਪੂਰੇ ਦਾ ਪੂਰਾ ਹੱਸਦਾ ਖੇਡਦਾ ਪਰਿਵਾਰ ਜਿਹੜਾ ਹੈਗਾ ਉਹ ਇੱਥੇ ਅ, ਖਤਮ ਹੋ ਗਿਆ। ਬਾਈ, ਗੱਲ ਕਰ ਸਕਦੇ ਹੋ?
ਨਾ ਨਾ, ਕੋਈ ਰੰਜਸ ਨਹੀਂ, ਕੋਈ ਰੌਲਾ ਨਹੀਂ ਸੀ। ਅਸੀਂ ਤਾਂ ਠੇਕੇ ਪੈਲੀ ਲਈ ਦੋ ਸਾਲ ਹੋ ਗਏ ਆ, ਕੋਈ ਰੰਜਸ ਨਹੀਂ, ਕੋਈ ਰੌਲਾ ਨਹੀਂ। ਹੁਣ ਤੁਹਾਡੇ ਸਾਹਮਣੇ ਹੀ ਆ, ਮੈਨੂੰ ਤਾਂ ਉਹੀ ਦੋਵੇਂ ਕਰਨ ਵਾਲੇ, ਹੁਣ ਤਾਂ ਕੋਈ ਕਰਨ ਵਾਲਾ ਵੀ ਨਹੀਂ ਰਹਿ ਗਿਆ। ਨਿੱਕੇ ਨਿੱਕੇ ਜਵਾਕ ਆ, ਉਹਨਾਂ ਨੂੰ ਕੀ ਅਸੀਂ ਕਵਾਵਾਂਗੇ ਤੇ ਕੀ ਕਰਾਂਗੇ ਅਸੀਂ।
ਕੋਈ ਕੱਲ ਜਦੋਂ ਤੁਹਾਡੇ ਨਾਲ ਤੁਹਾਡੇ ਫਾਦਰ ਸਾਹਿਬ ਜਾਂ ਤੁਹਾਡੇ ਬ੍ਰਦਰ ਕੋਈ ਗੱਲ ਕਰਦੇ ਹੋਣ, ਜਦੋਂ ਤੁਸੀਂ ਜ਼ਮੀਨ ਠੇਕੇ ਤੇ ਲਈ ਹੈ, ਪਹਿਲਾਂ ਉਹਨਾਂ ਕੋਲੇ ਠੇਕੇ ਤੇ ਸੀ?
ਹਾਂਜੀ, ਪਹਿਲਾਂ ਸੀ, ਦੋ ਢਾਈ ਸਾਲ ਪਹਿਲਾਂ ਉਹਨਾਂ ਕੋਲ ਸੀ ਤੇ ਬਾਅਦ 'ਚ ਠੇਕੇਦਾਰਾਂ ਨੇ ਸਾਨੂੰ ਦੇਤੀ। ਹਾਂਜੀ।
ਤੇ ਇਹ ਪਤਾ ਲੱਗਿਆ ਕਿ ਇਸੇ ਗੱਲ ਦੀ ਰੰਜਿਸ਼ ਰੱਖਦੇ ਸੀ?
ਪਤਾ ਨਹੀਂ, ਇੰਨਾ ਨਹੀਂ ਪਤਾ ਹੁਣ ਉਹਨਾਂ ਨੂੰ ਹੀ ਪਤਾ ਕੀ ਹੈ ਕੀ ਨਹੀਂ। ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਹੋਈ ਪਹਿਲਾਂ।
ਪਹਿਲਾਂ ਕੋਈ ਲੜਾਈ ਝਗੜਾ ਆਪਸ ਵਿੱਚ ਬੋਲ ਬੁਲਾਰਾ ਹੋਇਆ?
ਕੋਈ ਲੜਾਈ ਝਗੜਾ ਨਹੀਂ, ਕੋਈ ਬੋਲ ਬੋਲ ਇਹ ਤਾਂ ਪਤਾ ਨਹੀਂ, ਉਹ ਤਾਂ ਪਾਣੀ ਲਾਉਂਦਾ ਸੀ, ਹੁਣ ਕੀ ਪਤਾ ਕੀ ਕਾਰਨ ਸਾਹਮਣੇ ਆ। ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਜਿਨ੍ਹਾਂ ਨੇ ਐਵੇਂ ਦਿਨ ਦਿਹਾੜੇ ਮਾਰਤਾ। ਅਸੀਂ ਤਾਂ ਕਾਹੇ ਜੋਗੇ ਨਹੀਂ ਰਹਿ ਗਏ।
ਬੱਚੇ ਕਿੱਦਾਂ ਪਾਲਣੇ?
ਬੱਚੇ ਕਿੱਦਾਂ ਪਾਲਣੇ ਆ ਅਸੀਂ?
ਸਾਡੀ ਸੁਣਵਾਈ ਹੋਣੀ ਚਾਹੀਦੀ ਆ।
ਚਾਹੀਦੀ ਆ।
ਤੁਹਾਡੀ ਆਪਦੀ ਜ਼ਮੀਨ ਵੀ ਇਸ ਤੋਂ ਇਲਾਵਾ ਕੋਈ ਹੈਗੀ?
ਸਾਡੀ ਆਪਦੀ ਜ਼ਮੀਨ ਵੀ ਹੈਗੀ, ਅਸੀਂ ਆਪ ਵੀ ਵਾਹੀ ਕਰਦੇ ਸਾਂ।
ਸਾਡੀ ਹੈਗੀ ਤੀ ਤਿੰਨ
ਸਾਡੀ ਆਪਦੀ ਜ਼ਮੀਨ ਵੀ ਹੈਗੀ ਆ।
ਕਿੰਨੀ ਆਪਦੀ ਕਿੰਨੀ ਜ਼ਮੀਨ ਹੈ ਬੀਬੀ?
ਹਾਂਜੀ, ਸਾਡੀ ਸਾਡੀ
ਢਾਈ ਕਿੱਲੇ, ਢਾਈ ਕਿੱਲੇ ਜ਼ਮੀਨ ਸਾਡੀ ਆਪਦੀ ਆ।
ਅਠਾਈ ਕਿੱਲੇ।
ਢਾਈ ਕੀ ਢਾਈ ਕਿੱਲੇ
ਤੇ ਇਹ ਜਿਹੜੀ ਹੈ ਇਹ ਠੇਕੇ ਤੇ ਲਈ ਸੀ, ਕਿੰਨੀ ਜ਼ਮੀਨ ਠੇਕੇ ਤੇ ਲਈ ਹੋਈ ਸੀ?
ਠੇਕੇ ਤੇ ਸਾਢੇ ਨੌ ਕਿੱਲੇ, ਸਾਢੇ ਨੌ ਕਿੱਲੇ।
ਇਹ ਲੁਧਿਆਣੇ ਦੇ ਰਹਿਣ ਵਾਲੇ ਜਿਨ੍ਹਾਂ ਕੋਲ?
ਇਹ ਲੁਧਿਆਣੇ ਦੇ ਰਹਿਣ ਵਾਲੇ ਉਹ ਆਏ
ਲੁਧਿਆਣੇ ਦੇ ਰਹਿਣ ਵਾਲੇ ਆ।
ਅੱਛਾ, ਲੁਧਿਆਣੇ ਦੇ ਰਹਿਣ ਵਾਲੇ।
ਆ।
ਹਾਂਜੀ, ਲੁਧਿਆਣੇ ਦੇ।
ਤਾਂ ਬਿਲਕੁਲ ਅ, ਤੁਸੀਂ ਦੇਖ ਸਕਦੇ ਹੋ ਪਰਿਵਾਰਕ ਪਰਿਵਾਰ ਦੇ ਵਿੱਚ ਇੱਕ ਹੀ ਅ, ਮਰਦ ਜਿਹੜਾ ਇਸ ਟਾਈਮ ਹੈਗਾ ਔਰ ਉਹ ਵੀ ਅਪਾਹਜ ਹੈਗਾ। ਤਾਂ ਕੱਲ ਜੋ ਗੋਲੀकांड ਹੋਇਆ, ਜੋ ਜਿਸ ਤਰ੍ਹਾਂ ਦੇ ਨਾਲ ਅ, ਜਿਹੜੀਆਂ ਗੋਲੀਆਂ ਚੱਲੀਆਂ, ਤਾਂ ਉਸ ਦੇ ਵਿੱਚ ਇੱਕ ਪੂਰਾ ਹੱਸਦਾ ਖੇਡਦਾ ਪਰਿਵਾਰ ਜਿਹੜਾ ਹੈਗਾ ਉਹ ਉੱਜੜ ਗਿਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲਾਲਾਬਾਦ ਹਲਕੇ ਦੇ ਪਿੰਡ ਪਾਕਾ ਤੋਂ। ਹਾਲਾਂਕਿ ਪੁਲਿਸ ਦੇ ਵੱਲੋਂ ਮਾਮਲਾ ਜਿਹੜਾ ਹੈਗਾ ਉਹ ਦਰਜ ਕਰ ਲਿਆ ਗਿਆ ਹੈ। ਇਹ ਵੀ ਪਤਾ ਲੱਗਿਆ ਕਿ ਸ਼ਾਇਦ ਇੱਕ ਸ਼ਖਸ ਨੂੰ ਪੁਲਿਸ ਨੇ ਕਾਬੂ ਵੀ ਇਸ ਦੇ ਵਿੱਚੋਂ ਕਰ ਲਿਆ, ਪਰ ਇਸ ਸਭ ਦੇ ਅ, ਬਾਵਜੂਦ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਪੂਰਾ ਪਰਿਵਾਰ ਜਿਹੜਾ ਹੈਗਾ ਉਹ ਉੱਜੜ ਗਿਆ।